ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਆ ਚੰਗੇ ਦੁੱਧ ਵਾਲੀ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ, ਇੱਕ ਸੱਜਰ ਸੂਈ ਝੋਟੀ ਤੇ ਇੱਕ ਆ ਗਾਂ ਤੁਹਾਨੂੰ ਹੌਲੇ ਭਾਅ ਦਿਖਾਵਾਂਗੇ। ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ ਅੱਜ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਆ ਇੱਥੇ ਵੇਚ ਚਾਖ ਕੇ ਪਸ਼ੂ ਆਪਣਾ ਲਿਆ ਕਰੋ। ਪਸ਼ੂ ਤੁਸੀਂ ਖਰੀਦਣਾ ਵਾ ਤੇ ਤਸੱਲੀ ਵੀ ਤੁਸੀਂ ਆਪ ਆਪਣੀ ਕਰਨੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਰਪੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਰਪੀ ਜੀ।
ਤੇ ਨਾਮ ਦੱਸ ਦਿਓ ਕਰੀ ਫਿਰ ਆਪਣਾ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸ੍ਰੀ ਨਾਲ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ।
ਹਾਂਜੀ, ਅੱਜ ਦੋ ਗਾਵਾਂ ਰਪੀ ਜੀ।
ਅੱਜ ਇੱਕ ਝੋਟੀ ਤੇ ਦੋ ਗਾਵਾਂ ਹਨਾ? ਪਹਿਲਾਂ ਝੋਟੀ ਵਿਖਾ ਦਈਏ ਫਿਰ।
ਆ ਝੋਟੀ ਦਿਖਾ ਦਈਏ ਰਪੀ ਜੀ।
ਠੀਕ ਹੈ।
ਹਾਂਜੀ, ਇਹ ਸੂਈ ਨੂੰ ਅੱਜ ਪੰਜਵਾਂ ਦਿਨ ਹੋਇਆ, ਮਗਰ ਕੱਟਾ ਜੀ ਹਰਪੀ ਜੀ।
ਕਿੰਨੇ ਚਿਰ ਦੀ ਸੂਈ ਹੈ? ਆ ਜਿਹੜਾ ਕੱਟਾ?
ਹਾਂ ਹਾਂ, ਕੱਟਾ ਜੀ।
ਠੀਕ ਹੈ ਜੀ।
ਹਾਂ, ਸੂਆ ਪਹਿਲਾ, ਪਿਓਰ ਦੋ ਦੰਦ ਦੋਂਦੀ ਹੈ ਜੀ ਝੋਟੀ।
ਤੇ ਸੂਆ ਇਹਦਾ? ਅੱਛਾ।
ਹਾਂ, ਦੁੱਧ ਹਰਪੀ ਆ ਟਾਈਮ ਸਾਡੇ ਘਰ ਬੌਲਾ ਨੌ ਕਿਲੋ ਤਿਆਰ ਜੀ।
ਤੇ ਕਿੰਨੇ ਕੁ ਦੁੱਧ ਵਾਲੀ ਯਾਤਰਾ?
ਜਿੱਦਾਂ ਮਰਜ਼ੀ ਕੀ ਵੀਰ ਭਰਾ ਕਰੇ, ਸਾਂਭ ਕਰੂਗਾ ਗਿਆਰਾਂ ਬਾਰਾਂ ਕਿਲੋ ਦੁੱਧ ਚਵਾ ਦੂਗਾ, ਨਾ ਕਰੂ ਫਿਰ ਨੌ ਦਸ ਕਿਲੋ ਤੇ ਫਿਰ ਹੈਗਾ ਹੀ ਆ।
ਹੈਗਾ ਨੌ ਲੀਟਰ? ਅੱਛਾ, ਚਲੋ ਫਿਰ ਤੋਰੋ।
ਹਾਂ,
ਬਾਕੀ ਇਹ ਆ ਵੀ ਚਲੋ ਉਮਰ ਦੇ ਹਿਸਾਬ ਨਾਲ ਕੱਦ ਠੀਕ ਆ, ਬਾਕੀ ਵੱਡੀਆਂ ਮੱਝਾਂ ਜਿੱਦਾਂ ਨਹੀਂ ਆ। ਤੇ ਬਾਕੀ ਥੱਲਿਆਂ ਸਫਾਈ ਜੇ, ਥੱਲਿਆਂ ਥਣ ਜਿਹੜਾ ਵਾ ਚੰਗੇ ਗੈਪ ਤੇ ਲੱਗਾ ਵਾ, ਦੂਰ ਦੂਰ ਆ। ਆਹ ਦੇਖ ਸਕਦੇ ਜੀ। ਤੇ ਕਿੰਨਾ ਕੁ ਵਿੱਚ?
ਇਹਦਾ ਰੁਪਈਏ ਦੁੱਧੋਂ ਅਸੀਂ ਹੋਰ ਦੋ ਕਿਲੋ ਵਧਾ ਦੇਣੀ ਸੀ।
ਹਾਂਜੀ।
ਫਿਰ ਅਸੀਂ ਤੁਹਾਨੂੰ ਪਤਾ ਤੂੜੀ ਤੰਦ ਬਣਾ, ਕਣਕ ਕੁਣਕ ਵੱਢੀ ਤੇ ਰਾਤੀ ਗਿਆਰਾਂ ਬਾਰਾਂ ਵਜੇ ਤੂੜੀ ਤੰਦ ਬਣਾ ਕੇ ਤੇ ਵਿਹਲੇ ਆਏ ਆ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ ਹਾਂਜੀ, ਫਿਰ ਤੁਹਾਨੂੰ ਪਤਾ ਫਿਰ ਉੱਧਰ ਦਾ ਧਿਆਨ ਹੁੰਦਾ ਵੱਡਾ।
ਆ ਹੁਣ ਕੰਮ ਦੇ ਦਿਨ ਆ ਸਾਰਿਆਂ ਦੇ ਚੱਲਣ ਦੇ, ਚਲੋ।
ਹਾਂ ਹਾਂ, ਆਹ ਗੱਲ ਆ, ਨਹੀਂ ਤਾਂ ਤੁਹਾਨੂੰ ਪਤਾ ਜਾਂ ਕੋਲ ਹੋਈਏ ਫਿਰ ਬੜਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਹਾਂਜੀ, ਮੁੱਲ ਤੇ ਹਰ ਰੁਪਈਏ ਇਹਦਾ ਕਰ ਲੂੰਗਾ ਨੱਬੇ ਪਚਾਨਵੇਂ, ਜੋ ਮਰਜ਼ੀ ਕਰੀ ਜਾਈਏ, ਇਹ ਪਚਾਸੀ ਹਜ਼ਾਰ ਦੀ ਦੇ ਦਈਏ।
ਤੇ ਪਚਾਸੀ ਦੀ ਤਾਂ ਦਈਏ, ਕਰ ਦਈਏ ਕੋਈ ਛੋਟ ਛਾਟ ਵਿੱਚੋਂ?
ਚੰਗੀ ਹਰਪੀ ਜੀ ਕੱਟੀ ਵੀ ਮੰਨ ਲਾ ਦੋਂਦੀ ਹੈ।
ਬਿਆਸੀ ਦੀ ਦੇ ਦਈਏ?
ਚਲੋ ਬਿਆਸੀ ਦੇ ਬਿਆਸੀ ਦੇ ਦਾਂਗੇ ਰੁਪਈਏ ਜੀ।
ਹੋਰ ਕਰ ਦੋਗੇ ਮੌਕੇ ਤੇ ਮਾਣ?
ਥੋੜਾ ਬਹੁਤਾ ਮਾਣ ਰੁਪਈਏ ਕਰ ਦਾਂਗੇ।
ਅੱਛਾ
ਝੋਟੀ ਚੰਗੀ ਆ, ਨੌ ਕਿਲੋ ਬੋਲਾ ਤਿਆਰ ਆ। ਹਾਂ, ਕੋਈ ਸਾਂਭ ਵਾਲਾ ਲੈ ਗਿਆ ਨਾ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਪਾ ਜਾਣਾ ਇਹਨੇ।
ਅੱਛਾ, ਠੀਕ ਆ।
ਹਾਂ, ਹੈਗੀ ਵੀ ਚੰਗੀ, ਸਾਰੀ ਝੋਟੀ ਚੰਗੀ ਹੈ। ਹੂੰ,
ਬਾਕੀ ਆ ਥੱਲਿਆਂ ਦੇਖ ਸਕਦੇ ਜੀ ਇੱਕ ਵਾਰੀ ਫਿਰ ਤੋਂ।
ਹਾਂਜੀ ਹਾਂਜੀ, ਉਹਨੇ ਰੁਪਏ ਦੇ ਦਿੱਤਾ ਲਾਂਗੇ ਮਨ।
ਠੀਕ ਹੈ ਜੀ। ਤੇ ਆਹ ਤੋਕੜ ਗੱਭਣ ਜੇ,
ਇਹ ਤੋਕੜ ਗੱਭਣ ਰੁਪਏ ਜੀ, ਇੱਕ ਤਰੀਕ ਨੂੰ ਇਹਨੂੰ ਪੂਰੇ ਅੱਠ ਮਹੀਨੇ ਹੋ ਜਾਣੇ ਜੀ।
ਕਿੰਨੇ ਚਿਰ ਦੀ ਚੱਕ ਪਾਸ? ਅੱਛਾ, ਇੱਕ ਤਰੀਕ ਨੂੰ।
ਇੱਕ ਤਰੀਕ ਨੂੰ ਪਹਿਲੇ ਸੂਏ ਨੇ ਚਾਲੀ ਕਿਲੋ ਦੁੱਧ ਦਿੱਤਾ ਜਿਹੜੇ ਫਾਰਮ ਚੋਂ ਲਏ ਆ।
ਅੱਛਾ।
ਐ ਟਾਈਮ ਬਾਰਾਂ ਜੇ ਤੇਰਾਂ ਜੇ ਦੁੱਧ ਅਜੇ ਵੀ ਤਿਆਰ ਆ, ਅਜੇ ਵੀ ਤਿਆਰ ਹੈ ਜੀ।
ਅੱਛਾ, ਠੀਕ ਆ।
ਹਾਂ, ਚੋਗੇ ਦੋ ਡੰਗ ਭਾਵੇਂ ਖੁੱਲੀ ਸਾਡੇ ਘਰ ਜਿੱਦਾਂ ਮਰਜ਼ੀ ਕੋਈ ਚੋਲੇ, ਬਾਰਾਂ ਤੇਰਾਂ ਕਿਲੋ ਦੁੱਧ ਹੋ ਜੇ ਤੇ ਲੈ ਜੇ।
ਅੱਛਾ।
ਅੱਠਾਂ ਮਹੀਨੇ, ਇੱਕ ਤਰੀਕ ਨੂੰ ਪੂਰੇ ਅੱਠ ਮਹੀਨੇ ਬਰੋ- ਬਰੋਬਰ ਹੋ ਜਾਣਗੇ।
ਅੱਛਾ, ਫਿਰ ਤੇ ਹੁਣ ਇਹ ਆ ਵੀ ਡਰਾਈ ਕਰਨੀ ਪੈਣੀ ਹੁਣ ਤੇ।
ਹਾਂ ਹਰਪ੍ਰੀਤ ਜੀ, ਇਹ ਜਿਹੜੇ ਫਾਰਮ ਲਿਆਂਦੇ ਇਹਦੇ ਹੁਣ ਮੰਨ ਲਾ ਵੀ ਆਪਾਂ ਵੰਡ ਨਹੀਂ ਪਾਉਂਦੇ ਆਉਂਦੇ, ਇਹਦੇ ਥੱਲੇ ਉੱਨੀ ਕਿਲੋ ਦੁੱਧ ਹੀ ਅਜੇ ਵੀ, ਤੇ ਉਹ ਵੰਡ ਨਹੀਂ, ਅਸੀਂ ਅਸੀਂ ਵੀ ਨੀ ਉਦੋਂ ਦਾ ਵੰਡ ਪਾਇਆ, ਅਜੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਹੈ।
ਅੱਛਾ। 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 ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਦੂਜਾ ਸੂਆ ਸੂਣੀ ਹੈ ਕੀ।
ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ ਤੇ ਸੋਹਣੇ ਰੰਗ ਰੂਪ 'ਚ ਆ। ਬਾਕੀ ਤੁਸੀਂ ਆਪਣੀ ਸਮਝਣਾ ਤੇ ਆਪਣੇ ਅੰਦਾਜ਼ੇ ਨਾਲ ਵੇਖਣਾ। ਆ ਜਾ ਲੈ ਵੀਰ ਜੀ।
ਉਹਦੇ ਬੰਦੇ ਜਿੱਡੀ ਜਵਾਨ ਹੈ ਰੁਪਏ ਜੀ।
ਕੱਦ ਕਾਠ ਪੱਖੋਂ ਉੱਚੀ ਯਾਤਰਾ, ਛੋਟੇ ਛੋਟੇ ਕੰਨ ਆ। ਬਾਕੀ ਇਹ ਆ ਵੀ ਚਲੋ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਆ। ਆਹ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਚੰਗੀਆਂ ਵਾ, ਬਰੀਕ ਬਰੀਕ ਜੀਆਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਹਰਪ੍ਰੀਤ ਜੀ ਮੁੱਲ ਇਹਦਾ ਫੋਨ ਤੇ ਕਰਾਂਗੇ, ਇਹਦਾ ਫੋਨ ਤੇ ਕਰਾਂਗੇ, ਜੇ ਕੋਈ ਪੈਸੇ ਚੰਗੇ ਭਰੂ ਤੇ ਦੇ ਦਾਂਗੇ, ਨਾ ਉਹਦਾ ਰੁਪਈਆ ਆਪਾਂ ਦੋ ਮਹੀਨੇ ਸਾਂਭ ਕੇ ਵੇਚਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ। ਅੱਛਾ, ਠੀਕ ਹੈ ਜੀ, ਠੀਕ।
ਹਾਂ,
ਤੇ ਆਹ ਜਿਹੜੀ ਗਾਂ ਜੀ,
ਇਹ ਆ ਵੀ ਆਓ ਜੀ ਬੱਚਾ ਇਹਦਾ।
ਆਹ ਬੱਚਾ ਜੇ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਹੈ।
ਹਾਂ, ਸੱਤ ਕਿਲੋ ਹਰ ਵੀਹ ਦੁੱਧ ਤਿਆਰ ਜੀ ਇਹਦੇ ਥੱਲੇ, ਸਾਢੇ ਤਿੰਨ ਵਾਲੇ, ਸਾਢੇ ਤਿੰਨ ਵਾਲੇ।
ਅੱਛਾ। ਅੱਛਾ, ਤੋਰੋ ਹਾਂ ਇੱਕ।
ਹਾਂ,
ਇਹ ਆ ਵੀ ਚਲੋ ਚਾਹ ਪਾਣੀ ਦਾ ਵਧੀਆ ਸਾਰੀ ਜਾਊਗਾ।
ਚਾਹ ਬਣਿਆ ਵਧੀਆ ਵਧੀਆ ਯਾਰ ਵੀ, ਮੱਝਾਂ ਵਰਗਾ ਦੁੱਧ ਸ਼ਾਹੀ ਵਾਲਿਆ।
ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਇਹੋ ਜਿਹੀਆਂ ਗਾਵਾਂ ਦਿੰਦੀਆਂ ਦੁੱਧ ਛੇ ਸੱਤ ਕਿੱਲੋ ਹੀ ਆ, ਪਰ ਜਿਹੜਾ ਵਾ ਦੁੱਧ ਸੰਘਣਾ ਹੁੰਦਾ ਮੱਝਾਂ ਵਰਗਾ।
ਹਾਂ, ਇੰਨਾ ਹੀ ਦੇ ਦੇ।
ਘਰ ਵਰਤਣ ਲਈ ਦੁੱਧ ਚੰਗਾ ਹੁੰਦਾ। ਥਣ ਇਹਦੇ ਵੀ ਦੇਖ ਸਕਦੇ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਹ ਹਜ਼ਾਰ ਹੈ, ਤੇ ਇਹਦਾ ਤਾਂ ਕਿੰਨਾ ਦੇ ਦਈਏ?
ਅੱਛਾ, ਆਪ ਹੀ ਕਰ ਦੋ ਕਿ ਕਿੰਨੇ ਦੀ ਕਰਨੀ?
ਤੇ ਪੰਦਰਾਂ ਦੀ ਦੇ ਦਈਏ,
ਵੇਖ ਲਓ, ਦੇ ਦਿਓ ਪੰਦਰਾਂ ਦੀ।
ਹੋਰ ਘਰਾਂ ਰੋਜ਼ ਮੰਨਦਾ ਕਰਾਂਗੇ।
ਹਜ਼ਾਰ ਛੱਡ ਦਈਏ ਹੋਰ।
ਹਜ਼ਾਰ ਹਜ਼ਾਰ ਨਾ ਵੀ ਪੂਰੇ ਬਾਰਾਂ ਹਜ਼ਾਰ ਦੀ ਦੇਵਾਂਗੇ, ਪੂਰੇ ਬਾਰਾਂ ਹਜ਼ਾਰ ਦੇ ਸੱਤ ਕਿੱਲੋ ਦੁੱਧ ਤਿਆਰ, ਜਿੱਦਾਂ ਮੈਂ ਦੋ ਤਿੰਨ ਡੰਗ ਮੇਰੇ ਘਰੋਂ ਜਿੱਦਾਂ ਮਰਜ਼ੀ ਚੋਏ ਖੜੇ।
ਅੱਛਾ, ਬਾਰਾਂ ਹਜ਼ਾਰ ਦੀ। ਠੀਕ ਹੈ ਜੀ।
ਹਾਂ, ਝੋਟੀ ਥੱਲੇ ਨੌ ਕਿੱਲੋ ਜੋ, ਉਹਦੇ ਥੱਲੇ ਵੀ ਦੋ ਡੰਗ ਆਪਣੀ ਕੋਈ ਚੋਏ ਖੜੇ, ਗਾਂ ਵੀ ਵੈੜ ਵੀ ਆਪਣੀ ਚੋਏ ਖੜੇ, ਜਿੱਦਾਂ ਮਰਜ਼ੀ ਚੋ ਕੇ ਲੈ ਜਾਏ ਜੀ।
ਠੀਕ ਹੈ ਜੀ।
ਹਾਂ, ਹੁਣ ਸਾਡੇ ਘਰ ਹਰ ਜੀ ਵਧੀਆ।
ਤੁਹਾਡੇ ਘਰੋਂ ਤਸੱਲੀ ਕਰਕੇ ਖੜੇ ਹਨਾ।
ਹਾਂ, ਆਹ ਗੱਲ ਹੈ ਜੀ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।